ਕੀ ਨਾਮ ਆ ਜੀ ਆਪਣਾ?
ਸ਼ਮਸ਼ੇਰ ਸਿੰਘ ਹੈ ਜੀ।
ਤੇ ਕਿੱਥੋਂ ਆ ਰਹੇ ਸੀ?
ਅਸੀਂ ਪਿੰਡ ਪਾਲੀ ਵਾਲਾ ਤੋਂ ਆ ਰਹੇ ਸੀਗੇ ਜੀ।
ਹਾਂਜੀ।
ਤੇ muktsar ਪਹੁੰਚਣਾ ਜੀ।
ਜੀ, ਤੇ acsident ਕਿਵੇਂ ਹੋਇਆ?
ਛੋਟਾ ਜਿਹਾ ਖੱਡਾ ਸੀਗਾ, ਜਿਹਦੇ ਕਰਕੇ ਗੱਡੀ ਨੂੰ ਥੋੜਾ ਜਿਹਾ ਹੌਲੀ ਕੀਤਾ ਗਿਆ ਜੀ।
ਹੂੰ ਹੂੰ
ਮਗਰੋਂ ਇਹਨਾਂ ਨੇ ਕੈਂਟਰ ਜਿਹੜਾ ਉਹ ਵਿੱਚ ਮਾਰਤਾ ਜੀ।
ਤੇ
ਪਿੱਛੋਂ ਦੀ ਗੱਡੀ ਆਪਦੇ ਸਹੀ ਸਾਈਡ ਤੇ ਆ ਰਹੀ ਹੈ ਤੇ
ਹੂੰ ਹੂੰ
ਹੈ
ਮਗਰੋਂ ਜਿਹੜਾ ਸੀ
ਕਸੂਰਵਾਰ ਕੌਣ ਆ ਜੀ?
ਖਾਲੀ ਹੈ।
ਪਿੱਛੋਂ ਦੀ ਗੱਡੀ ਇਹਨਾਂ ਨੇ ਮਾਰੀ ਹੈ ਕਸੂਰਵਾਰ।
ਹੂੰ
ਬਾਈ ਯਾਰ, ਜਦੋਂ ਇੱਕਦਮ ਇਹਨਾਂ ਠਾਲੀ ਉਦੋਂ ਇੱਕਦਮ ਮਗਰ ਗੱਡੀ ਹੈ।
ਖਾਲੀ ਗੱਡੀ ਹੈ ਜੀ, ਰੁਕ ਸਕਦੀ ਸੀਗੀ ਜੀ।
ਹੁਣ ਇਹਨਾਂ ਦਾ ਕਹਿਣਾ ਕਿ ਜੇ ਕ- ਕਸੂਰ ਸਾਡਾ ਤਾਂ ਇੱਕ ਜਿਹੜਾ ਖਰਚਾ ਉਹ ਭਰਾਂਗੇ।
ਨਹੀਂ ਵੀਰੇ, ਦੂਰ ਤਾਂ ਹੈਗੀ ਵੀਰੇ, ਬ੍ਰੇਕ ਜੇ ਮੰਨ ਲੈ ਇੱਕਦਮ ਲੱਗ ਗਈ।
ਤਿਆਰ ਆ ਜੀ ਭਰਨ ਨੂੰ?
ਕਹਿ ਰਹੇ ਆ ਜੀ ਭਰ ਲਾਂਗੇ, ਕੋਈ ਫੋਨ ਤੇ ਗੱਲ ਹੋਈ ਹੈ ਇਹਨਾਂ ਦੀ।
ਹਾਂ,
ਇਹਨਾਂ ਦੇ ਮਾਲਕ ਨਾਲ ਗੱਲ ਹੋਈ ਆ?
ਹਾਂਜੀ, ਉਹ ਸੁਭਾਸ਼ ਜੀ ਹੈ ਉਹਨਾਂ ਦਾ ਨਾਮ, ਸੁਭਾਸ਼ ਦੀਪੂ ਕਹਿ ਰਿਹਾ ਹੈ।
ਕੀ ਕਹਿ ਰਹੇ ਸੀਗੇ? ਹੂੰ ਜੀ।
ਤੇ ਕਹਿੰਦੇ ਆ ਵੀ ਏਜੰ- ਏਜੰਸੀ ਚਲਾ ਦਿਓ ਗੱਡੀ, ਜੋ ਖਰਚਾ ਹੋਏਗਾ ਫਿਰ ਅਸੀਂ ਦੇਖ ਲਾਂਗੇ।
ਹੂੰ। ਠੀਕ ਆ ਜੀ।
ਬੇਫਿਕਰ ਹੈ।
ਕੀ ਨਾਮ ਆ ਜੀ ਆਪਣਾ?
ਕਾਲੀ ਵੀਰੇ।
ਕਿੱਥੋਂ ਆ ਰਹੇ ਸੀ?
ਵੀਰੇ, ਜਲਾਲਾਬਾਦ ਤੋਂ ਆਏ।
ਕਿੱਥੋਂ ਆਇਆ?
ਲਾਧੂਕੇ।
ਆ ਇੱਕ ਗੱਡੀ acsident ਹੋਈ, ਤੁਸੀਂ ਚਲਾ ਰਹੇ ਸੀ?
ਗੱਡੀ ਮੈਂ ਚਲਾ ਰਿਹਾ ਸੀ ਗੱਡੀ ਦੇ।
ਤੁਸੀਂ ਕਿਹੜੀ ਕਿਹੜੀ ਗੱਡੀ ਚਲਾ ਰਹੇ ਸੀ?
ਮੈਂ ਕੈਂਟਰ ਚਲਾ ਰਿਹਾ ਸੀ।
ਤੇ ਜਲਾਲਾਬਾਦ ਤੋਂ ਆ ਰਹੇ ਆ?
ਹਾਂਜੀ ਹਾਂਜੀ।
ਤੇ ਕਿਵੇਂ acsident ਹੋਇਆ?
ਵੀਰੇ, ਇੱਕਦਮ ਮੇਰੇ ਨਾਲ ਬ੍ਰੇਕ ਲੱਗ ਗਈ ਹੈ, ਮਗਰੋਂ ਗੱਡੀ ਕੰਟਰੋਲ ਨਹੀਂ ਹੋਈ, ਸਿੱਧੀ ਵਿੱਚ ਵੱਜ ਗਈ ਹੈ।
ਬ੍ਰੇਕ ਕਿਹਨਾਂ ਦੇ ਵੱਲੋਂ ਲੱਗੀ ਆ?
ਇਹਨਾਂ ਨੇ ਕਾਰ ਦੀ ਬ੍ਰੇਕ ਲੱਗ ਗਈ ਇਹਨਾਂ ਕੋਲੋਂ, ਮਗਰੋਂ ਆ ਕੇ ਸਿੱਧੀ ਬ੍ਰੇਕ ਮੇਰੇ ਵਾਲੀ ਗੱਡੀ ਦੀ ਨਹੀਂ ਮੰਨੀ, ਸਿੱਧੀ ਵੱਜੀ ਮਗਰ।
ਬ੍ਰੇਕ। ਹੂੰ ਹੂੰ ਕਿਹਦੀ ਗਲਤੀ ਮੰਨਦੇ ਆ?
ਬ੍ਰੇਕ ਤਾਂ
ਗਲਤੀ ਬਾਈ ਯਾਰ ਮੇਰੀ ਵੀ ਹੈਗੀ ਹੈ, ਬਾਈ ਦੀ ਵੀ
ਹੂੰ
ਮਗਰੋਂ ਦੀ ਗੱਡੀ ਇਹਨਾਂ ਮਾਰੀ ਹੈ ਜੀ।
ਹੈਗੀ ਹੈ, ਮਗਰੋਂ ਖੜੀ ਵਿਚਾਲੇ ਵੀ ਖੜ ਗਈ ਹੈ ਗੱਡੀ ਇਹਨਾਂ ਦੀ।
ਤੁਹਾਡਾ ਬਾਅਦ ਚ ਬਿਆਨ ਲੈਂਦੇ ਹਾਂ। ਹੂੰ ਹੂੰ ਹੂੰ
ਗੱਡੀ ਕੰਟਰੋਲ ਨਹੀਂ ਹੋਈ, ਗੱਡੀ ਵਿੱਚ ਵੱਜ ਗਈ ਵੀਰੇ।
ਤੁਹਾਡਾ ਪਿੰਡ ਕਿਹੜਾ?
muktsar ਆਈ ਵੀਰੇ ਸ਼ਹਿਰ।
ਕੀ ਨਾਮ ਤੁਹਾਡਾ?
ਕਾਲੀ।
ਤੁਹਾਡੀ ਆਪਦੀ ਗੱਡੀ ਆ?
ਗੱਡੀ ਮੇਰੀ ਨਹੀਂ ਜੀ, ਦੀਪੂ ਕੁਮਾਰ ਦੀ ਹੈ।
ਹੂੰ। ਉਹ ਕਿੱਥੋਂ ਦੇ ਆ ਜੀ?
ਉਹ ਵੀ muktsar ਦਾ ਹੀ ਪ੍ਰਧਾਨ ਨਾਲੇ ਮੰਡੀ ਦੇ।
ਤੇ ਜਿਹੜਾ ਨੁਕਸਾਨ ਹੈ ਉਹਦਾ ਕੀ ਕਰੋਗੇ?
ਉਹ ਨੁਕਸਾਨ ਇਹ ਆਈ ਦੇਣਦਾਰ ਆਈ।
ਭਰੋਗੇ ਤੁਸੀਂ?
ਭਰ ਦਾਂਗੇ ਵੀਰੇ, ਕੋਈ ਚੱਕਰ।
Delhi Crime National News, नजर सब पर।